ਪਿੰਡ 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 ਬਟਾਰੀ ਤੋਂ ਵੀਰ ਹੋਣੀ ਮੈਨੇਜਰ ਸਾਹਿਬ।
ਵਾਹਿਗੁਰੂ।
ਤੇ ਇਹਨਾਂ ਨੇ ਬਹੁਤ ਯੋਗਦਾਨ ਦਿੱਤਾ ਵਾ ਵੀਰ ਹੋਣਾ ਨੇ। ਹਰ ਹਰ ਬੰਦੇ ਦਾ ਮੰਨ ਲਓ ਵੀ ਜਵਾਬ, ਹਰ ਬੰਦੇ ਨਾਲ ਗੱਲਬਾਤ, ਹਰ ਟਰੈਕਟਰ ਬਾਰੇ ਲਿਖਤ ਪੜ੍ਹ, ਇਹ ਸਾਰਿਆਂ ਦੀ ਜ਼ਿੰਮੇਵਾਰੀ ਸਮਝੀ ਆ ਵੀਰ ਹੋਣਾ ਨੇ। ਤੇ ਗਾਂਹ ਵੀ ਆਪਾਂ ਨੂੰ ਇੱਕ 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 ਭਰਾਵਾਂ ਇਹਨੇ ਨਾ ਮਤਲਬ ਜ਼ਿੰਦਗੀ ਦਾ ਦੁੱਖ ਵੀ ਸਾਡੇ ਨਾਲ ਜ਼ਾਹਿਰ ਕੀਤਾ ਵਾ।
ਹਾਂਜੀ ਹਾਂਜੀ, ਸਹੀ ਗੱਲ।
ਤੇ ਹਾਂ ਦੋ
ਇੱਕ ਇਹ ਆ ਵੀਰ ਜੀ ਵੀ ਕਈ ਵਾਰ ਸੇਵਾ ਤੇ ਜਾਣ ਦਾ ਮਨ ਹੋਇਆ, ਪਰ ਮੰਦਭਾਗੀ ਇਹ ਗੱਲ ਹੈ ਵੀ ਕੋਈ ਖੜਦਾ ਨਹੀਂ ਜੀ। ਖੜਦੇ ਤਾਂ ਨਹੀਂ ਜੇ ਵੀ ਇਹ ਭੁੱਲੜ ਜਿਹਾ ਹੈਗਾ ਵਾ, ਇਹਨੇ ਕੋਈ ਕ- ਕਰਨਾ ਨਹੀਂ ਤੇ ਮੈਨੂੰ ਚਾਹ ਪਾਣੀ ਪੁੱਛਦੇ ਫਿਰਾਂਗੇ ਕਿ ਸੇਵਾ ਕਰਾਂਗੇ। ਦੋ ਬੰਦੇ ਇਹਨੂੰ ਚਾਹੀਦੇ ਆ, ਇਹ ਕਰਕੇ ਤਿੰਨਾਂ ਦਾ ਨੁਕਸਾਨ ਨਾ ਹੋਣ ਕਰਕੇ ਕੋਈ ਖੜਦਾ ਨਹੀਂ। ਅੱਜ ਸਦਕੇ ਇਹਨਾਂ ਵੀਰਾਂ ਦੇ ਜਿਨ੍ਹਾਂ ਨੇ ਬੜਾ ਤਕੜਾ ਉਦਮ ਮਾਰਿਆ ਵੀ ਕਿੱਡਾ ਤਗੜਾ ਜੇਰਾ ਕੱਢਿਆ ਹੋਊਗਾ ਵੀ ਇਹਨੂੰ ਲੈ ਜਾਈਏ। ਤੇ ਚਲੋ ਅਸੀਂ ਵੀ ਜੇਰਾ ਕੱਢਿਆ ਵੀ ਚੱਲ ਜਾਈਏ।
ਤੁਹਾਡਾ ਮਨ ਕਿਦਾਂ ਟੁੱਟਾ?
ਮਨ ਤੇ ਕੁਝ ਵੀ ਨਹੀਂ। ਜਦੋਂ ਪਿੰਡੋਂ ਬਾਹਰ ਵੀ ਨਿਕਲੇ ਤਾਂ ਆਂਦੇ ਵੀ ਬਲਾਦੀ ਅੱਜ ਕਿੱਧਰ ਤਿਆਰੀਆਂ ਵਾ, ਤੇ ਮੈਂ ਵੀ ਅੱਜ ਸੇਵਾ ਤੇ ਉਹਨਾਂ ਦੇ ਅੱਖਾਂ ਕੱਢੀਆਂ ਰਹਿ ਗਈਆਂ ਵੀ ਹੈ ਤੈਨੂੰ ਕਿਹੜਾ ਲੈ ਚੱਲਿਆ। ਸੋ ਅੱਜ ਸੇਵਾ ਤੇ ਗਏ, ਬੜਾ ਵਧੀਆ ਲੱਗਾ ਵੀਰਾਂ ਦੇ ਨਾਲ। ਸਾਰੇ ਵੀਰ ਬਹੁਤ ਚੰਗੇ ਸੀ, ਹੱਸ ਖੇਡ ਕੇ ਟਾਈਮ ਲੰਘਿਆ। ਤੇ ਮੈਂ ਹੁਣ ਵੀਰਾਂ ਨਾਲ ਪੱਕੀ ਗੱਲ ਕਰ ਲਈ, ਜਿੱਥੇ ਸੇਵਾ ਦਾ ਜਾਓ ਮੈਨੂੰ ਲੈ ਜਾਇਆ ਕਰੋ, ਹੋਰ ਤੇ ਕੋਈ ਖੜਦਾ ਨਹੀਂ। ਜੇ ਤੁਸੀਂ ਜਿਗਰਾ ਕੱਢਿਆ ਤੇ ਮਹਾਰਾਜ ਕਿਰਪਾ ਕਰੇ ਤੁਹਾਡੇ ਤੇ, ਮੈਨੂੰ ਲੈ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।